ਅੰਮ੍ਰਿਤਸਰ ਦੇ ਪਿੰਡ ਮਹਾਲ ਵਿਖੇ ਦੇਰ ਰਾਤ ਇੱਕ ਨੌਜਵਾਨ ਨੂੰ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਮਾਰੀਆਂ ਗਈਆਂ ਗੋਲੀਆਂ ਗੋਲੀਆਂ ਲੱਗਣ ਨਾਲ ਨੌਜਵਾਨ ਜਿਸ ਦਾ ਨਾਮ ਮਨਦੀਪ ਦੱਸਿਆ ਜਾ ਰਿਹਾ ਹੈ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਜ਼ਖਮੀ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ ਜਿੱਥੇ ਉਸ ਦੀ ਮੌਤ ਹੋ ਗਈ ਗੋਲੀਆਂ ਮਾਰਨ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਪੀੜਤ ਪਰਿਵਾਰ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਕੀਤਾ ਗਿਆ ਪ੍ਰਦਰਸ਼ਨ ਨਾ ਕੀਤਾ ਨਾ ਨੇ ਪੁੱਤ ਚੁੱਪ ਕੀਤਾ ਨੂੰ ਗੋਲੀ ਮਾਰ ਕੇ ਗਏ ਆ ਪੁੱਤ ਕੋਈ ਨਹੀਂ ਉੱਥੇਗਾ ਪੁੱਤ ਕੋਈ ਨਹੀਂ ਅਫਗਾਨੀ ਗੋਲੀ ਮਾਰੀ ਇੱਕ ਬੰਦਾ ਉਹਨਾਂ ਦਾ ਚਾਹੀਦਾ ਦੇ ਬਰਾਬਰ ਦਾ ਅੱਜ ਐਸੇ ਟਾਈਮ ਹੁਣੇ ਹੀ ਹੁਣੇ ਚਾਹੀਦਾ ਉਹਨਾਂ ਦਾ ਤੇ ਮਟਲੇ ਜਾਓ ਆਪ ਗੋਲੀ ਮਾਰੋਗੇ ਤੁਸੀਂ ਆਹਡੇ ਸਾਹਮਣੇ ਮਾਰੋਗੇ ਗੋਲੀ ਉਹਨੂੰ ਹੋਰਾ ਹੱਲਾ ਹੋਇਆ ਨਾ ਤੁਸੀਂ ਇੱਕ ਬੰਦਾ ਦੀ ਬਰਾਬਰ ਤੇ ਪਾ ਦਿਓ ਇਹ ਸਸਕਾਰ ਕਰਤਾ ਉਹਨਾਂ ਦਾ ਕਈ ਸਸਕਾਰ ਨਹੀਂ ਕਰਵਾਉਂਦੇ ਜਿਹੜੇ 307 ਦਾ ਤਰ੍ਹਾਂ ਹੋਣਦੇ ਮੇਰਾ ਨਸਰਵਣ ਇਹ ਲੱਗਦਾ ਜਰਾ ਲੱਭ ਮੇਰਾ ਸਾਲਾ ਅੱਛਾ ਤੇ ਜਿਹੜੇ ਬੰਦੇ ਆ ਗੋਲੀਆਂ ਮਾਰੀ ਆਂ ਕੀ ਨਾਰ ਸੀ ਉਹਨਾਂ ਦਾ ਦੇਵੜ ਜਾਓ ਕਿਹੜੀ ਗੱਲੋਂ ਮਾਰੀ ਇਹ ਲੜਾਈ ਵਾਲੀ ਮੋਢੀ ਪਹਿਲਾਂ ਝਗੜਾ ਹੋਇਆ ਸੀ ਉਹ ਪਹਿਲਾਂ ਵੀ ਗੋਲੀ ਮਾਰ ਕੇ ਗਿਆ ਅੱਜ ਫੇਰ ਸਾਡੇ ਭਰਾ ਦੇ ਗੋਲੀ ਮਾਰ ਕੇ ਚਲ ਗਿਆ ਇਹ ਪਹਿਲਾਂ ਪੁਲਿਸ ਕਰਦੀ ਕਿ 307 ਦਾ ਧਾਰਾ ਪਹਿਲਾਂ ਲੱਗੀ ਉਹ ਕਿੱਥੇ ਬੰਦੇ ਗਏ ਆ 6-7 ਬੰਦਿਆਂ ਹੀ ਲਖਾਏ ਹੋਇਆ ਜੇ ਅਸੀਂ ਕੱਲ ਤਿੰਨ ਬੰਦੇ ਫੜਾਏ ਹੋਇਆ ਉਹ ਤਿੰਨ ਬੰਦੇ ਕਿੱਥੇ ਆ ਅਈ ਆਪ ਖੋਦ ਬਣਾਏ ਨਾੜੇ ਮੁੰਡਿਆਂ ਨੇ ਉਹ ਤਿੰਨ ਬੰਦੇ ਕਿੱਥੇ ਗਏ ਆ ਪੁਲਿਸ ਪਤਾ ਨਹੀਂ ਜੁ ਐਨਾ ਨੂੰ ਕੀ ਕੀਤਾ ਪੁਲਿਸ ਨੇ ਸਾਡੇ ਸਾਹਮਣੇ ਦਰਾਉਣਾ ਵੀ ਕੀ ਕਿੱਥੇ ਹੈਗੇ ਜੋ ਜਿਹੜੇ ਮੁੰਡੇ ਗੋਲੀਆਂ ਬੰਦਮਾਰੀਆਂ ਜਾਂ ਉਹ ਬੰਦੇ ਮਾਰਦੇ ਆ ਹਾਂਜੀ ਡੇਟੂ ਨੇ ਹਾਂਜੀ ਹਾਂਜੀ ਕੰਮ ਇਹ ਹੋਈ ਗੁੰਡਾਗਰਦੀ ਛਟਾਪਟਾ ਲੜਾਈਆਂ ਝਗੜੇ ਖੋਵਾ ਮਟ ਜਿਹੜਾ ਅੱਜ ਮਾਰਿਆ ਗਿਆ ਵਾ ਇਹਦੇ ਪਰਿਵਾਰਕ ਮੈਂਬਰਾਂ ਚ ਕੋਣ ਕੋਣ ਹੈ ਪਰਿਵਾਰਕ ਇਧੀਆਂ ਤਿੰਨ ਭੈਣਾਂ ਤੇ ਇੱਕ ਮਾਂ ਤੇ ਇੱਕ ਪਿਓ ਦੋ ਇੱਕ ਭਰਾ ਹੋ ਰਿਹਾ ਹੈ ਉਮਰ ਕਿੰਨੀ ਹੈ ਇਹਦੀ ਜੀ ਉਮਰ ਵੱਧ ਤੋਂ ਵੱਧ 23-27 ਸਾਲ ਹੋਏਗੀ ਵੱਧ ਤੋਂ ਵੱਧ ਨਹੀਂ ਹੋਏਗੀ 30 ਸਾਲ ਹੋਏਗੀ ਜੀ ਕੀ ਕਰਦੇ ਪੁਲਿਸ ਹਾਂਜੀ ਮੰਗ ਕਰਦੇ ਪੁਲਿਸ ਕੋਲ ਪੁਲਿਸ ਕੋਲ ਮੰਗ ਕਰਦੇ ਵੀ ਸਾਡੇ ਸਾਹਮਣੇ ਲਿਆ ਕੇ ਸਾਡੇ ਤੇ ਗੋਲੀ ਮਾਰੀ ਜਾਵੇ ਉਹਨੂੰ ਸਾਡੇ ਸਾਹਮਣੇ ਮਾਰੀ ਜਾਵੇ ਲਿਆ ਕੇ ਸਾਨੂੰ ਤਾਂ ਯਕੀਨ ਹੋਣਾ ਵਾ ਰਬੀਰ ਨਾਲ ਅਡੇ ਬਾਂਸਲਾ ਉਹ ਤਰ੍ਹਾਂ ਕੁਛ ਨਹੀਂ ਸਾਡਾ ਹੈਗਾ ਧਰਨਾ ਖੜੀ ਜਗ੍ਹਾ ਤੇ ਲਗਾਇਆ ਵਾ ਤੇ ਕਿੰਨਾ ਚਿਰ ਧੜਾ ਤਰ੍ਹਾਂ ਚੱਲਦਾ ਰਹੇਗਾ ਜਿੰਨਾ ਚਿਰ ਸਰਕਾਰ ਆਦੀ ਮੰਗ ਪੂਰੀ ਨਹੀਂ ਹੁੰਦੀ ਉਹਨਾਂ ਤੱਕ ਪੈਸਾ ਮੌਜੂਦ ਰਵਾਂਗੇ ਸਾਡਾ ਮਾਲਾਂ ਦੇ ਧਰਨਾ ਹੈਗਾ ਪੁਲ ਦੇ ਉੱਤੇ ਗੱਲ ਤੇ ਲੱਗਿਆ ਕੀ ਗੱਲ ਗੱਲ ਤਾਂ ਬੜੀ ਮਾੜੀ ਹੈ ਜੀ ਸਾਡੇ ਪਿੰਡ ਦਾ ਨੌਜਵਾਨ ਮਨਦੀਪ ਸਿੰਘ ਇਹਦਾ 3-4 ਮਹੀਨੇ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਪਿੰਡ ਦੇ ਵਿੱਚ ਹੀ ਮੁੰਡੇ ਡੇਵਿਡ ਕਰਕੇ ਨਾਮ ਉਹਦਾ ਮੁੰਡਾ ਡੇਵਿਡ ਨਾਮ ਆ ਉਹ ਅੱਪਾ ਚਲ ਰਹੇ ਇਹਦੇ ਤੋਂ ਪਹਿਲਾਂ ਵੀ ਕਿ 350 ਦਾ ਅਪਾ ਚਲਾਦਾ ਹੋਇਆ ਸੀ ਠੀਕ ਹੈ ਉਦੋਂ ਜੋ ਪੁਲਿਸ ਨੇ ਵੀ ਬੜੀ ਹਿੰਮਤ ਕਰਕੇ ਉਹਨਾਂ ਨੂੰ ਫੜਿਆ ਵੀ ਰੈਸਟ ਵੀ ਕੀਤਾ ਹਨਾ ਪੁਲਿਸ ਨੇ ਬੜੀ ਮਿਹਨਤ ਵੀ ਕੀਤੀ ਉਹਦੇ ਵਿੱਚ ਹੁਣ ਗੱਲ ਹੈ ਕਿ ਉਹ ਆਪਣੇ ਘਰ ਦੇ ਬਾਹਰ ਖੜਾ ਸੀ ਵਿਚਾਰਾ ਤੇ ਮੁੰਡੇ ਆਏ ਦੋ ਬਾਈਕ ਦੇ ਇਹਨੂੰ ਗੋਲੀ ਸ਼ੂਟ ਕਰਕੇ ਚਲੇ ਗਏ ਇਹਨੂੰ ਮੁੰਡੇ ਨੂੰ ਪਰ ਕਿੰਨਾ ਦਿਨ ਦਿਹਾੜੀ ਤੱਕ ਗੋਲੀਆਂ ਚਲਾਣੀਆਂ ਇਹਨੇ ਪਾੜੀਆਂ ਮਾਰੀਆਂ ਠੀਕ ਹੈ ਚੰਗ ਭਾਈ ਮਾੜੀ ਗੱਲ ਆ ਬਹੁਤ ਮਾੜੀ ਗੱਲ ਆ ਬੜਾ ਦੁੱਖ ਦੀ ਗੱਲ ਆ ਜੀ ਇੱਕ ਉਹ ਵਿਚਾਰਾ ਛੋਟਾ ਹੈ ਮੁੰਡਾ 24 25 ਸਾਲ ਦੀ ਉਮਰ ਦਾ ਇੱਕ 1.5 ਸਾਲ ਦੀ ਬੇਟੀ ਆ ਕਮਾਨ ਵੜਾਉਗਾ ਤੈਨੂੰ ਦੀਆਂ ਭੈਣਾਂ ਵਿਚਾਰੇ ਗਰੀਬ ਦੀਆਂ ਤੇ ਮਦਰ ਫਾਦਰ ਦੀ ਖੁਦ ਹੀ ਸੇਵਾ ਕਰਦੇ ਬੜਾ ਦੁੱਖ ਆ ਬੜੀ ਮਾੜੀ ਗੱਲ ਹੈ ਗੋਲੀ ਦੀ ਪਰਿਵਾਰ ਵਾਲਾ ਧਰਨਾ ਲਗਾਇਆ ਗਿਆ ਕੀ ਕਰਾਂ ਚਾਹੋ ਪਰਿਵਾਰ ਵਾਲਾ ਧਰਨਾ ਰੋਸ ਦੱਸ ਰਿਹਾ ਕਿ ਸਾਡਾ ਬੱਚਾ ਚਲਾ ਗਿਆ ਮਾਂ ਪਿਓ ਨੇ ਧਰਨਾ ਹੀ ਲਾ ਸਕਦੇ ਐਤੋਂ ਪਰ ਕੀ ਕਰ ਸਕਦੇ ਹੋ ਧਰਨਾ ਹੀ ਆ ਜੀ ਕੋਈ ਪੁਲਿਸ ਵੀ ਕਦੇ ਸ਼ਰੇਆਮ ਗੋਲੀਆਂ ਚ ਲਾਈ ਆਉਂਦੇ ਪੁਲਿਸ ਦੇ ਪਰਦਾਦਾਰ ਅਡਰੈਸ ਨਹੀਂ ਪਈ ਉਹਨਾਂ ਨੂੰ ਨਹੀਂ ਪੁਲਿਸ ਨੇ ਤਿੰਨ ਬੰਦੇ ਨਾਲ ਫੜੇ ਸੀ ਜੋ ਪੁਲਿਸ ਨੂੰ ਤਿੰਨ ਬੰਦੇ ਨੂੰ ਫੜੇ ਕਿ ਦੇ ਨਾਮ ਬਾਈ ਨੇ ਪਤਾ ਦਿੱਤਾ ਪੁਲਿਸ ਨੇ ਬਾਕੀ ਦੇ ਆਏ ਨੇ ਸਾਡੇ ਕੋਲ ਕੋਈ ਨਹੀਂ ਸਹਾਇਤਾ ਪੁਲਿਸ ਨੇ ਕੋਆਪਰੇਟ ਕਰਦੇ ਸਾਨੂੰ ਪੁਲਿਸ ਨੂੰ ਕੋਈ ਇਹੀ ਮੰਗ ਕਰਦੇ ਆਂ ਵੀ ਜਿਹੜਾ ਸਾਡਾ ਬੰਦਾ ਮਰ ਗਿਆ ਵਾ ਉਹ ਜਿਹੜੇ ਉਸ ਬੰਦੇ ਦੋਸ਼ੀ ਫੜ ਕੇ ਅਰੈਸਟ ਕਰੋ ਜੀ ਬਸ ਅਸਾਂ ਉਹ ਤੋਂ ਕੋ ਗਾਨੀ ਜੀ ਜੀ ਸਰ ਲੱਗਦਾ ਵਾ ਕਿ ਜੇਕਰ ਪੁਲਿਸ ਪਹਿਲਾਂ ਢੱਗ ਦੇ ਨਾਲ ਕਾਰਵਾਈ ਕਰਦੀ ਤੇ ਅੱਜ ਇਹ ਨਹੀਂ ਹੋ ਸਕਦਾ ਸੀ ਬਿਲਕੁਲ ਸੀ ਭਾਜੀ ਚਲੋ ਸੋ ਕਹਿ ਸਕਦੇ ਆਂ ਪੁਲਿਸ ਵੀ ਆਪਣੀ ਮਿਹਨਤ ਕਰਦੀ ਹੈ ਜਿੰਨੇ ਜੋਗੀ ਹੋਈ ਹੈ ਪੁਲਿਸ ਨੇ ਪਹਿਲੇ ਹੀ ਦੋ ਤਿੰਨ ਬੰਦੇ ਫੜੇ ਆ ਫੜੇ ਆ ਟਾਰਗੇਟ ਵੀ ਕੀਤੇ ਆ ਮਨਦੀਪ ਨੇ ਵੀ ਢਿੰਗਰਾ ਕੋਲ ਨਹੀਂ ਕੱਲ ਪਰਸੋਂ ਦੀ ਚਾਰ ਪੰਜ ਦਿਨ ਦੀ ਗੱਲ ਆ ਇੰਗਰਾ ਕੋਲੋਨੀ ਰੇਡ ਵੀ ਕੀਤਾ ਪੁਲਿਸ ਨੇ ਬੰਦੇ ਫੜਨ ਵਾਸਤੇ ਉਹ ਬੰਦੇ ਉਹਨਾਂ ਤੋਂ ਭੱਜ ਗਏ ਆ ਪਰਿਵਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਬੰਦੇ ਫੜੇ ਹੋਏ ਆ ਜਿਹੜੇ ਭਰਾ ਉਹਨਾਂ ਦੇ ਫੜੇ ਗਏ ਆ ਕਜਨ ਬ੍ਰਦਰ ਫੜੇ ਗਏ ਨੇ ਉਹ ਛੱਡ ਦਿੱਤੇ ਗਏ ਨੇ ਉਹ ਜੀ ਕੋਈ ਇਹਨਾ ਇੱਕ ਉਹ ਕੋ ਸਰਪੰਚ ਆ ਇਹਨਾਂ ਦੇ ਪਿੰਡ ਦਾ ਉਹ ਆਪਣੀ ਜ਼ਿੰਮੇਵਾਰੀ ਤੇ ਲੈ ਗਿਆ ਜੀ ਮੈਂ ਪੇਸ਼ ਕਰਾਂਗਾ ਜੀ ਠੀਕ ਹੈ ਜੀ ਫਾਇਰ ਇਨਸੀਡੈਂਟ ਹੋਇਆ ਸੀਗਾ ਉਹਦੀ ਮੌਤ ਹੋ ਗਈ ਆ ਲੜਕੇ ਦੀ ਉਹਦੇ ਚਾਹੀ ਉਹਨਾਂ ਨੂੰ ਫੜ ਲੈਣਾ ਛੇਤੀ ਕੋਈ ਬੰਦੇ ਭਣਾਏ ਕੋਈ ਪੁਲਿਸ ਨੇ ਕਹਿੰਦੇ ਕੋਈ ਚੀਰ ਕੇ ਬੰਦੇ ਭਣਾਏ ਨਹੀਂ ਨਹੀਂ ਅਜੇ ਨਹੀਂ ਫੜਾ ਜੀ ਉਹ ਤਾਂ ਅਸੀਂ ਆਪਣੇ ਆਪ ਸੋਰਸ ਲਾਏ ਆ ਸੀ ਫੜ ਲੈਣਾ ਉਹਨਾਂ ਨੂੰ ਜਲਦੀ ਅਸੀਂ ਡੇਵਿਡ ਨੂੰ ਤੇ ਕਾਸ਼ੀ ਜਿਹੜਾ ਮੇਨ ਦੋਸ਼ੀ ਹੈ ਮੰਦੀਪ ਵੀ ਨਾਲ ਲੜਕਾ ਹੈ ਕੋਈ ਮੇਰਾ ਦੇਖ ਡੇਵਿਡ ਤੇ ਕਾਸ਼ੀ ਇਹਨੇ ਪਹਿਲਾਂ ਵੀ ਗੋਲੀ ਗੋਲੀ ਚਲਾਈਆਂ ਸੀ ਨੌਜਵਾਨਾਂ ਨੇ ਪਹਿਲਾਂ ਇਹ ਘਰੋਂ ਦਾ ਖਾਨਾ ਬਦੋਸ਼ ਹੈ ਉਹਦੇ ਫਾਦਰ ਨੂੰ ਵੀ ਰੇਡ ਕੀਤਾ ਹੈ ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਾਓ ਉਹਦੇ ਮਗਰ ਅਸੀਂ ਟੀਮਾਂ ਲਾਈਆਂ ਉਹ ਪਰਿਵਾਰ ਨੂੰ ਯਕਸ਼ੀ ਸੁਣਾਵੇ ਤਰ੍ਹਾਂ ਲਾਏ ਬੈਠੇ ਕਰਦੇ ਗੱਲ ਉਹਨੇ ਮਾਮਲਾ ਦਰਜ ਕੀਤਾ ਗਿਆ ਜੀ 302